ਸੱਸੇ ਵਾਲਾ ਫਾਰਮੂਲਾ ਹੈ ਕਿ ਸੱਸੇ ਤੋਂ ਜਿਹੜਾ ਸੁਸਾਈਡ ਹੈ ਉਹ ਸਿਰੇ ਦੇ ਇੱਕ ਪਾਸੇ ਤੇ ਹੈ ਤੇ ਜਿਹੜਾ ਆਤਮਿਕ ਸੁੱਖ ਹੈ, ਜੀਵਨ ਦਾ ਜਿਹੜਾ ਸੁੱਖ ਹੈ, ਉਹ ਸੱਸੇ ਦੇ ਦੂਜੇ ਸਿਰੇ ਤੇ।
ਤੇ ਹੈ।
ਜਿੰਨੇ ਵੀ ਸ਼ਬਦ ਆਪਾਂ ਅੱਜ ਕਲੈਕਟ ਕੀਤੇ ਨੇ, ਸੱਸਾ ਸੁਸਾਈਡ, ਸੱਸਾ ਸੁਸਾਈਡ ਵਾਲੇ ਪਾਸੇ ਜਾਂ ਫਿਰ ਸੁੱਖ ਵਾਲੇ ਪਾਸੇ, ਇਹਨਾਂ ਸਾਰਿਆਂ ਵਿੱਚ ਸੰਤੁਲਨ ਦੀ ਵੀ ਬਹੁਤ ਲੋੜ ਹੈ।
ਨੇ। ਸੁ ਸੁੱਖ।
ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ, ਚੜ੍ਹਦੀ ਕਲਾ ਵਿੱਚੋਂ, ਤੰਦਰੁਸਤ ਹੋ। ਦੋਸਤੋ, ਅਸੀਂ ਸੱਸੇ ਦਾ ਸਹਾਰਾ ਲੈ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੱਸਾ ਸਵਰਗ ਬਣਾ ਸਕਦੇ ਹਾਂ, ਸੱਸਾ ਸਫਲ ਬਣਾ ਸਕਦੇ ਹਾਂ, ਸੱਸਾ ਸੁਪਰਸਟਾਰ ਬਣ ਸਕਦੇ ਹਾਂ। ਅਸੀਂ ਆਪਣੇ ਜੀਵਨ ਵਿੱਚ ਇਸ ਸੱਸੇ ਤੋਂ ਸੇਧ ਲੈ ਕੇ ਸੱਸਾ ਸੁਧਾਰ ਕਰ ਸਕਦੇ ਹਾਂ, ਸੱਸਾ ਸਿੱਖ ਸਕਦੇ ਹਾਂ, ਸੱਸਾ ਸੋਹਣੀ ਜ਼ਿੰਦਗੀ ਬਣਾ ਸਕਦੇ ਹਾਂ, ਸੱਸਾ ਸਫਲ ਹੋ ਸਕਦੇ ਹਾਂ, ਸੱਸਾ ਸਵਰਗ ਬਣਾ ਸਕਦੇ ਹਾਂ।
ਸਕਦੇ ਹਾਂ।
ਦੋਸਤੋ, ਜਿਹੜਾ ਇਹ ਸੱਸਾ ਹੈ, ਜਿਹੜਾ ਇਹ ਸੱਸੇ ਵਾਲਾ ਫਾਰਮੂਲਾ ਹੈ, ਜਿਹਤੋਂ ਆਪਾਂ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਸੱਸੇ ਦਾ ਮਤਲਬ ਸੱਸਾ ਸਿੱਖਣਾ, ਸੱਸਾ ਸੁਧਾਰ ਕਰਨਾ। ਇਹ ਜਿੰਨੇ ਵੀ ਸ਼ਬਦ ਆਪਾਂ ਅੱਜ ਕਲੈਕਟ ਕੀਤੇ ਨੇ, ਇਹ ਸੱਸੇ ਤੋਂ ਸਟਾਰਟ ਹੁੰਦੇ ਨੇ। ਇਹ ਜਿਹੜੇ ਸ਼ਬਦ ਨੇ, ਇਹਨਾਂ ਤੋਂ ਅਸੀਂ ਸਿੱਖਿਆ ਲੈਣੀ ਹੈ, ਇਹਨਾਂ ਤੋਂ ਅਸੀਂ ਸਿੱਖਿਆ ਲੈ ਕੇ ਸੁਧਾਰ ਕਰਨਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਲੈ ਕੇ ਆਉਣੀ ਹੈ, ਢਹਿੰਦੀ ਕਲਾ ਨਹੀਂ ਲੈ ਕੇ ਆਉਣੀ। ਆਪਣਾ ਆਤਮ ਵਿਸ਼ਵਾਸ, ਸਵੈ ਵਿਸ਼ਵਾਸ, ਸੈਲਫ ਰਿਸਪੈਕਟ ਹੈ ਜਿਹੜੀ, ਉਹ ਵਧਾਉਣੀ ਹੈ। ਦੋਸਤੋ, ਸੱਸਾ ਸਹਾਰਾ, ਸੱਸਾ ਸਾਥ, ਸੱਸਾ ਸੰਗਤ, ਸੱਸਾ ਸਹਾਇਤਾ, ਸੱਸਾ ਸਬਰ, ਸੰਤੋਖ, ਸੰਤੁਸ਼ਟੀ, ਸਹਿਣਸ਼ੀਲਤਾ, ਸੁੱਖ, ਸ਼ਾਂਤੀ, ਸਾਦਗੀ, ਸੱਚ, ਸਾਥ। ਮਤਲਬ ਕਿ ਇਹ ਸਾਰੇ ਗੁਣ ਨੇ, ਜੇ ਇਹ ਜੇ ਸਾਡੀ ਜ਼ਿੰਦਗੀ 'ਚ ਹੋਣਗੇ ਤਾਂ ਅਸੀਂ ਰਜ਼ਾ ਵਿੱਚ ਹੁੰਦੇ ਹਾਂ। ਫਿਰ ਮਤਲਬ ਜਿੰਨਾ ਵੀ ਜਿਹੜਾ ਵੀ ਸਾਡੇ ਕੋਲੇ ਹੈਗਾ, ਅਸੀਂ ਉਸੇ 'ਚ ਸੰਤੁਸ਼ਟ ਹਾਂ, ਸਾਨੂੰ ਉਸੇ 'ਚ ਤਸੱਲੀ ਹੈ, ਅਸੀਂ ਵੰਡ ਕੇ ਸਕਦੇ ਹਾਂ। ਇਸ ਤਰ੍ਹਾਂ ਜੇ ਇਹ ਸਾਡੇ 'ਚ ਗੁਣ ਹੋਣਗੇ ਤਾਂ ਅਸੀਂ ਸੰਪੂਰਨਤਾ ਵੱਲ ਵਧਦੇ ਰਹਿੰਦੇ ਹਾਂ। ਸੱਸਾ ਸੇਵਾ ਸੰਭਾਲ, ਸਾਨੂੰ ਇੱਕ ਦੂਜੇ ਦੀ ਸੇਵਾ ਸੰਭਾਲ ਦੇ ਕਾਰਜ ਜ਼ਰੂਰ ਕਰਨੇ ਚਾਹੀਦੇ ਨੇ। ਸੱਸਾ ਸਵਾਗਤ, ਸਾਨੂੰ ਇੱਕ ਦੂਜੇ ਦਾ ਸਵਾਗਤ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਸਾਡੇ ਵਿੱਚ ਸਥਿਰਤਾ ਆਉਂਦੀ ਹੈ, ਸਾਦਗੀ ਆਉਂਦੀ ਹੈ, ਸਹਿਜ ਆਉਂਦਾ, ਸੁੱਖ ਆਉਂਦਾ, ਸ਼ਾਂਤੀ ਆਉਂਦੀ ਹੈ। ਫਿਰ ਸਵੈ ਵਿਸ਼ਵਾਸ ਹੈ ਜਿਹੜਾ, ਉਹ ਬਣ ਜਾਂਦਾ ਜਦੋਂ ਅਸੀਂ ਆਪਣੀ ਸਵੈ ਪੜਚੋਲ ਕਰਦੇ ਹਾਂ। ਫਿਰ ਸਾਨੂੰ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ। ਸਬਰ, ਸੰਤੋਖ, ਸਹਿਣਸ਼ੀਲਤਾ, ਇਹ ਸਾਰਾ ਕੁਝ ਆਉਂਦਾ ਗਾ, ਸਵੈ ਵਿਸ਼ਵਾਸ ਵੱਧਦਾ ਹੈ। ਇਸ ਤਰ੍ਹਾਂ ਜਿਹੜੀ ਸਹੀ ਸੋਚ ਹੈ ਇਹ ਬਣਦੀ ਹੈ, ਸਹੀ ਸਮਝ, ਸਹੀ ਸੋਚ, ਸਹੀ ਸੁਭਾਅ, ਸੱਚੀ ਸਾਂਝ ਪੈਦਾ ਹੁੰਦੀ ਹੈ। ਸਾਡੇ ਸਾਡੇ ਕੋਲੇ ਸਹਿਜ ਹੈ ਤਾਂ ਸਾਨੂੰ ਖਾਣ ਦੀ ਹਾਬੜ ਨਹੀਂ ਹੁੰਦੀ।
ਜਦੋਂ ਵਿੱਚ।
ਜਦੋਂ ਸੰਤੋਖ ਹੈ ਤਾਂ ਸਾਨੂੰ ਖਾਣ ਦਾ ਲਾਲਚ ਨਹੀਂ ਹੁੰਦਾ। ਜਦ ਅਸੀਂ ਆਪਣੀ ਸੰਭਾਲ ਕਰਦੇ ਹਾਂ ਤਾਂ ਅਸੀਂ ਬਿਮਾਰੀ ਤੋਂ ਦੂਰ, ਨਸ਼ੇ ਤੋਂ ਦੂਰ, ਕਮਜ਼ੋਰੀ ਤੋਂ ਦੂਰ ਵਧੀਆ ਮਹਿਸੂਸ ਕਰਦੇ ਹਾਂ। ਇਸ ਤਰ੍ਹਾਂ ਫਿਰ ਸਾਡੀ ਸਿਹਤ ਬਣ ਜਾਂਦੀ ਹੈ, ਸਹੀ ਸਿਹਤ ਬਣ ਜਾਂਦੀ ਹੈ।
ਜਦ ਅਸੀਂ
ਸੇਵਾ ਕਰਦੇ ਹਾਂ ਤਾਂ ਫਿਰ ਅਸੀਂ ਇਕੱਲਾ ਮਹਿਸੂਸ ਨਹੀਂ ਕਰਦੇ, ਸਾਨੂੰ ਸਾਥ ਮਹਿਸੂਸ ਹੁੰਦਾ, ਸਹੀ ਸਾਥ, ਸਹੀ ਸੰਗਤ।
ਇੱਕ ਦੂਜੇ ਦੀ ਸਹਾਇਤਾ, ਇਸ ਤਰ੍ਹਾਂ ਸਾਨੂੰ ਸਹੀ ਮਾਰਗਦਰਸ਼ਨ ਮਿਲਦਾ ਹੈਗਾ। ਦੋਸਤੋ, ਆਓ ਫਿਰ ਆਪਾਂ ਦਿਲ ਦੀ ਗੱਲ ਨੂੰ ਸ਼ੇਅਰ ਕਰੀਏ, ਸਹੀ ਸੰਗਤ ਕਰੀਏ, ਸਹਾਇਤਾ ਕਰੀਏ, ਸੇਵਾ ਸੰਭਾਲ ਕਰੀਏ। ਇਹ ਜਿਹੜੇ ਗੁਣ ਨੇ ਸਬਰ, ਸੰਤੋਖ, ਸੰਤੁਸ਼ਟੀ, ਸਹਿਣਸ਼ੀਲਤਾ, ਸਹਿਜ, ਸਾਂਝ, ਸੱਚ, ਸੈਲਫ ਕੌਨਫੀਡੈਂਸ, ਸਵੈ ਪੜਚੋਲ, ਇਹ ਜਿਹੜੇ ਸੱਸੇ ਤੋਂ ਸਟਾਰਟ ਹੁੰਦੇ ਨੇ, ਇਹ ਆਪਾਂ ਆਪਣੇ ਵਿੱਚ ਲੈ ਕੇ ਆਈਏ, ਆਪਣਾ ਆਤਮ ਵਿਸ਼ਵਾਸ ਵਧਾਈਏ, ਭਰੋਸੇ ਨੂੰ ਵਾਪਸ ਲਿਆਈਏ, ਵਧੀਆ ਜ਼ਿੰਦਗੀ ਬਣਾਈਏ। ਦੋਸਤੋ, ਇਹ ਵੀ ਯਾਦ ਰੱਖਿਓ ਕਿ ਸੱਸੇ ਤੋਂ ਜਿਹੜਾ ਸੁਸਾਈਡ ਹੈ ਉਹ ਸਿਰੇ ਦੇ ਇੱਕ ਪਾਸੇ 'ਤੇ ਹੈ ਅਤੇ ਜਿਹੜਾ ਆਤਮਿਕ ਸੁੱਖ ਹੈ, ਜੀਵਨ ਦਾ ਜਿਹੜਾ ਸੁੱਖ ਹੈ, ਉਹ ਸੱਸੇ ਦੇ ਦੂਜੇ ਸਿਰੇ 'ਤੇ ਹੈ। ਹੁਣ ਇਹ ਸਾਡੇ 'ਤੇ ਨਿਰਭਰ ਹੈ, ਸਾਡੇ 'ਤੇ ਡਿਪੈਂਡ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿਉਣਾ ਹੈ, ਕਿਹੜੇ ਪਾਸੇ ਨੂੰ ਮੁੱਖ ਮੋੜਨਾ ਹੈ। ਸੱਸਾ ਸੁਸਾਈਡ, ਸੱਸਾ ਸੁੱਖ, ਸੁਸਾਈਡ ਵਾਲੇ ਪਾਸੇ ਜਾਂ ਫਿਰ ਸੁੱਖ ਵਾਲੇ ਪਾਸੇ। ਸੁਸਾਈਡ ਆਪਾਂ ਇਸ ਲਈ ਕਹਿ ਰਹੇ ਹਾਂ ਕਿ ਜਦੋਂ ਅਸੀਂ ਢਹਿੰਦੀ ਕਲਾ ਵਿੱਚ ਹੋਵਾਂਗੇ ਤਾਂ ਅਸੀਂ ਸੁਸਾਈਡ ਬਾਰੇ ਵੀ ਸੋਚ ਸਕਦੇ ਹਾਂ, ਕਰ ਵੀ ਸਕਦੇ ਹਾਂ। ਅਤੇ ਜੇ ਸਾਡੇ ਵਿੱਚ ਇਹ ਜਿਹੜੇ ਗੁਣ ਨੇ ਇਹ ਹੋਣਗੇ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਸਵਰਗ ਬਣਾ ਸਕਦੇ ਹਾਂ, ਸਫਲ ਬਣਾ ਸਕਦੇ ਹਾਂ, ਆਪਣੇ ਆਪ ਨੂੰ ਸੁਪਰ ਸਟਾਰ ਬਣਾ ਸਕਦੇ ਹਾਂ, ਸੁਖੀ ਬਣਾ ਸਕਦੇ ਹਾਂ। ਇਸ ਲਈ ਦੋਸਤੋ, ਇਹ ਹੈ ਕਿ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਹੀ ਰਸਤੇ 'ਤੇ ਚੱਲਣ ਦੀ, ਸਹੀ ਜਿਹੜੇ ਗੁਣ ਨੇ ਉਹਨਾਂ ਨੂੰ ਅਪਣਾਉਣ ਦੀ। ਅਤੇ ਇੱਕ ਗੱਲ ਇਹ ਵੀ ਯਾਦ ਰੱਖਿਓ ਕਿ ਸਾਨੂੰ ਇਹਨਾਂ ਸਾਰਿਆਂ ਵਿੱਚ ਸੰਤੁਲਨ ਦੀ ਵੀ ਬਹੁਤ ਲੋੜ ਹੈ। ਜ਼ਿੰਦਗੀ ਦੇ ਹਰ ਇੱਕ ਖੇਤਰ ਵਿੱਚ ਸੰਤੁਲਨ ਦੀ ਲੋੜ ਹੈ, ਚਾਹੇ ਉਹ ਗੁਣ ਹੋਣ ਚਾਹੇ ਔਗਣ ਹੋਣ, ਸੰਤੁਲਨ ਜ਼ਰੂਰ ਹੋਣਾ ਚਾਹੀਦਾ, ਬੈਲੈਂਸ ਜ਼ਰੂਰ ਹੋਣਾ ਚਾਹੀਦਾ, ਤਾਂ ਹੀ ਜਿਹੜੀ ਸਾਡੀ ਜ਼ਿੰਦਗੀ ਹੈ ਉਹ ਸਹੀ ਹੋਊਗੀ, ਸੁਖੀ ਹੋਊਗੀ। ਸੱਸੇ ਤੋਂ ਸ਼ੇਅਰ ਵੀ ਬਣਦਾ ਹੈ, ਸੱਸੇ ਤੋਂ ਸਬਸਕ੍ਰਾਈਬ ਵੀ ਬਣਦਾ ਹੈ। ਜੇ ਇਹ ਤੁਹਾਨੂੰ ਸੱਸਾ ਸਹੀ ਲੱਗਦਾ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ, ਸਬਸਕ੍ਰਾਈਬ ਵੀ ਕਰ ਸਕਦੇ ਹੋ ਇਸ ਚੈਨਲ ਨੂੰ, ਜੇ ਤੁਹਾਨੂੰ ਸਹੀ ਲੱਗਦਾ। ਇਸ ਤਰ੍ਹਾਂ ਇਹ ਤਾਂ ਹੈਗਾ ਸੀਗਾ ਜੀ ਅੱਜ ਦਾ ਟੌਪਿਕ। ਉਮੀਦ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇ। ਅਤੇ ਸੱਸਾ ਸੇਵਕ, ਸੱਸਾ ਸਿਹਾਲ ਨੇ ਸੱਸਾ ਸੇਵਾ ਸਾਰਿਆਂ ਨੇ ਸਾਥ ਹੈ ਜਿਹੜਾ ਸਹੀ ਸਾਥ ਹੈ, ਸਹੀ ਸੰਗਤ ਹੈ, ਸਹਾਇਤਾ ਹੈ, ਇਹ ਇੱਕ ਦੂਜੇ ਨਾਲ ਸਾਥ ਬਣਾ ਕੇ ਰੱਖਣਾ, ਇੱਕ ਦੂਜੇ ਦੀ ਸਹਾਇਤਾ ਕਰਨੀ ਹੈ ਅਤੇ ਜੁੜੇ ਰਹਿਣਾ ਅਤੇ ਸੱਸਾ ਸਰਬੱਤ ਦਾ ਭਲਾ ਜਿਹੜਾ ਉਹ ਕਰਨਾ, ਸੇਵਾ ਸੰਭਾਲ ਕਰਨੀ ਹੈ। ਇਸ ਤਰ੍ਹਾਂ ਜੀ ਇਹ ਹੈਗਾ ਜੀ ਸੱਸੇ ਦਾ ਫਾਰਮੂਲਾ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।